ਇਹ ਤਾਂ ਬਹੁਤ ਹੀ ਜ਼ਰੂਰੀ ਆ। ਇੱਥੇ ਯੋਗਾ ਵੀ ਕਰਦੇ ਆ, ਬੈਡਮਿੰਟਨ ਵੀ ਖੇਡ ਰਹੇ ਆ, ਵਾਕ ਵੀ ਕਰ ਰਹੇ ਆ ਔਰ ਨਾਲ ਇਹਨਾਂ ਨੇ ਆਪਣੀਆਂ ਮੁਸ਼ਕਲਾਂ ਵੀ ਦੱਸੀਆਂ।
ਆਜੋ ਪਿਤਾ ਜੀ, ਅੱਗੇ ਆਜੋ।
ਇੱਥੇ ਸੀਵਰੇਜ ਦੀ ਬੜੀ ਪ੍ਰੋਬਲਮ ਆ, ਪਾਣੀ ਪੀਣ ਵਾਲੇ ਦੀ ਪ੍ਰੋਬਲਮ ਆ, ਲਾਅ ਐਂਡ ਆਰਡਰ the problem ਆ ਤੇ ਛੇਹਰਟੇ ਦੀ ਖਾਸ ਤੌਰ ਤੇ ਡਿਵੈਲਪਮੈਂਟ ਦੀ ਪ੍ਰੋਬਲਮ ਆ, ਕਿਉਂਕਿ ਛੇਹਰਟਾ ਇੱਥੇ ਕਿੰਨੀਆਂ ਫੈਕਟਰੀਆਂ ਸੀ, ਕਿੰਨੀ ਇੰਪਲੋਇਮੈਂਟ ਸੀ, ਹੁਣ ਥੱਲੇ ਚਲੀ ਗਈ। ਆਪਾਂ ਇਹਨਾਂ ਨਾਲ ਮਿਲ ਕੇ ਵਿਕਸਿਤ ਅੰਮ੍ਰਿਤਸਰ, ਅੰਮ੍ਰਿਤਸਰ ਦੀ ਡਿਵੈਲਪਮੈਂਟ ਲਈ ਇਕੱਠੇ ਕੰਮ ਕਰਨਾ ਤੇ ਛੇਹਰਟੇ ਨੂੰ ਵਾਪਸ ਉੱਤੇ ਪਹੁੰਚਾਉਣਾ ਜਿੱਥੇ ਹੁੰਦਾ ਸੀ। ਇਹ ਤਾਂ ਬਹੁਤ ਹੀ ਜ਼ਰੂਰੀ ਆ। ਇੱਥੇ ਯੋਗਾ ਵੀ ਕਰਦੇ ਆ, ਬੈਡਮਿੰਟਨ ਵੀ ਖੇਡ ਰਹੇ ਆ, ਵਾਕ ਵੀ ਕਰ ਰਹੇ ਆ ਔਰ ਨਾਲ ਇਹਨਾਂ ਨੇ ਆਪਣੀਆਂ ਮੁਸ਼ਕਲਾਂ ਵੀ ਦੱਸੀਆਂ।
ਆਜੋ ਪਿਤਾ ਜੀ, ਅੱਗੇ ਆਜੋ।
ਇੱਥੇ ਸੀਵਰੇਜ ਦੀ ਬੜੀ ਪ੍ਰੋਬਲਮ ਆ, ਪਾਣੀ ਪੀਣ ਵਾਲੇ ਦੀ ਪ੍ਰੋਬਲਮ ਆ, ਲਾਅ ਐਂਡ ਆਰਡਰ the problem ਆ ਤੇ ਛੇਹਰਟੇ ਦੀ ਖਾਸ ਤੌਰ ਤੇ ਡਿਵੈਲਪਮੈਂਟ ਦੀ ਪ੍ਰੋਬਲਮ ਆ, ਕਿਉਂਕਿ ਛੇਹਰਟਾ ਇੱਥੇ ਕਿੰਨੀਆਂ ਫੈਕਟਰੀਆਂ ਸੀ, ਕਿੰਨੀ ਇੰਪਲੋਇਮੈਂਟ ਸੀ, ਹੁਣ ਥੱਲੇ ਚਲੀ ਗਈ। ਆਪਾਂ ਇਹਨਾਂ ਨਾਲ ਮਿਲ ਕੇ ਵਿਕਸਿਤ ਅੰਮ੍ਰਿਤਸਰ, ਅੰਮ੍ਰਿਤਸਰ ਦੀ ਡਿਵੈਲਪਮੈਂਟ ਲਈ ਇਕੱਠੇ ਕੰਮ ਕਰਨਾ ਤੇ ਛੇਹਰਟੇ ਨੂੰ ਵਾਪਸ ਉੱਤੇ ਪਹੁੰਚਾਉਣਾ ਜਿੱਥੇ ਹੁੰਦਾ ਸੀ। ਇਹ ਤਾਂ ਬਹੁਤ ਹੀ ਜ਼ਰੂਰੀ ਆ। ਇੱਥੇ ਯੋਗਾ ਵੀ ਕਰਦੇ ਆ, ਬੈਡਮਿੰਟਨ ਵੀ ਖੇਡ ਰਹੇ ਆ, ਵਾਕ ਵੀ ਕਰ ਰਹੇ ਆ ਔਰ ਨਾਲ ਇਹਨਾਂ ਨੇ ਆਪਣੀਆਂ ਮੁਸ਼ਕਲਾਂ ਵੀ ਦੱਸੀਆਂ।
ਆਜੋ ਪਿਤਾ ਜੀ, ਅੱਗੇ ਆਜੋ।
ਇੱਥੇ ਸੀਵਰੇਜ ਦੀ ਬੜੀ ਪ੍ਰੋਬਲਮ ਆ, ਪਾਣੀ ਪੀਣ ਵਾਲੇ ਦੀ ਪ੍ਰੋਬਲਮ ਆ, ਲਾਅ ਐਂਡ ਆਰਡਰ the problem ਆ ਤੇ ਛੇਹਰਟੇ ਦੀ ਖਾਸ ਤੌਰ ਤੇ ਡਿਵੈਲਪਮੈਂਟ ਦੀ ਪ੍ਰੋਬਲਮ ਆ, ਕਿਉਂਕਿ ਛੇਹਰਟਾ ਇੱਥੇ ਕਿੰਨੀਆਂ ਫੈਕਟਰੀਆਂ ਸੀ, ਕਿੰਨੀ ਇੰਪਲੋਇਮੈਂਟ ਸੀ, ਹੁਣ ਥੱਲੇ ਚਲੀ ਗਈ। ਆਪਾਂ ਇਹਨਾਂ ਨਾਲ ਮਿਲ ਕੇ ਵਿਕਸਿਤ ਅੰਮ੍ਰਿਤਸਰ, ਅੰਮ੍ਰਿਤਸਰ ਦੀ ਡਿਵੈਲਪਮੈਂਟ ਲਈ ਇਕੱਠੇ ਕੰਮ ਕਰਨਾ ਤੇ ਛੇਹਰਟੇ ਨੂੰ ਵਾਪਸ ਉੱਤੇ ਪਹੁੰਚਾਉਣਾ ਜਿੱਥੇ ਹੁੰਦਾ ਸੀ। ਇਹ ਤਾਂ ਬਹੁਤ ਹੀ ਜ਼ਰੂਰੀ ਆ। ਇੱਥੇ ਯੋਗਾ ਵੀ ਕਰਦੇ ਆ, ਬੈਡਮਿੰਟਨ ਵੀ ਖੇਡ ਰਹੇ ਆ, ਵਾਕ ਵੀ ਕਰ ਰਹੇ ਆ ਔਰ ਨਾਲ ਇਹਨਾਂ ਨੇ ਆਪਣੀਆਂ ਮੁਸ਼ਕਲਾਂ ਵੀ ਦੱਸੀਆਂ।
ਆਜੋ ਪਿਤਾ ਜੀ, ਅੱਗੇ ਆਜੋ।
ਇੱਥੇ ਸੀਵਰੇਜ ਦੀ ਬੜੀ ਪ੍ਰੋਬਲਮ ਆ, ਪਾਣੀ ਪੀਣ ਵਾਲੇ ਦੀ ਪ੍ਰੋਬਲਮ ਆ, ਲਾਅ ਐਂਡ ਆਰਡਰ the problem ਆ ਤੇ ਛੇਹਰਟੇ ਦੀ ਖਾਸ ਤੌਰ ਤੇ ਡਿਵੈਲਪਮੈਂਟ ਦੀ ਪ੍ਰੋਬਲਮ ਆ, ਕਿਉਂਕਿ ਛੇਹਰਟਾ ਇੱਥੇ ਕਿੰਨੀਆਂ ਫੈਕਟਰੀਆਂ ਸੀ, ਕਿੰਨੀ ਇੰਪਲੋਇਮੈਂਟ ਸੀ, ਹੁਣ ਥੱਲੇ ਚਲੀ ਗਈ। ਆਪਾਂ ਇਹਨਾਂ ਨਾਲ ਮਿਲ ਕੇ ਵਿਕਸਿਤ ਅੰਮ੍ਰਿਤਸਰ, ਅੰਮ੍ਰਿਤਸਰ ਦੀ ਡਿਵੈਲਪਮੈਂਟ ਲਈ ਇਕੱਠੇ ਕੰਮ ਕਰਨਾ ਤੇ ਛੇਹਰਟੇ ਨੂੰ ਵਾਪਸ ਉੱਤੇ ਪਹੁੰਚਾਉਣਾ ਜਿੱਥੇ ਹੁੰਦਾ ਸੀ। ਇਹ ਤਾਂ ਬਹੁਤ ਹੀ ਜ਼ਰੂਰੀ ਆ। ਇੱਥੇ ਯੋਗਾ ਵੀ ਕਰਦੇ ਆ, ਬੈਡਮਿੰਟਨ ਵੀ ਖੇਡ ਰਹੇ ਆ, ਵਾਕ ਵੀ ਕਰ ਰਹੇ ਆ ਔਰ ਨਾਲ ਇਹਨਾਂ ਨੇ ਆਪਣੀਆਂ ਮੁਸ਼ਕਲਾਂ ਵੀ ਦੱਸੀਆਂ।
ਆਜੋ ਪਿਤਾ ਜੀ, ਅੱਗੇ ਆਜੋ।
ਇੱਥੇ ਸੀਵਰੇਜ ਦੀ ਬੜੀ ਪ੍ਰੋਬਲਮ ਆ, ਪਾਣੀ ਪੀਣ ਵਾਲੇ ਦੀ ਪ੍ਰੋਬਲਮ ਆ, ਲਾਅ ਐਂਡ ਆਰਡਰ the problem ਆ ਤੇ ਛੇਹਰਟੇ ਦੀ ਖਾਸ ਤੌਰ ਤੇ ਡਿਵੈਲਪਮੈਂਟ ਦੀ ਪ੍ਰੋਬਲਮ ਆ, ਕਿਉਂਕਿ ਛੇਹਰਟਾ ਇੱਥੇ ਕਿੰਨੀਆਂ ਫੈਕਟਰੀਆਂ ਸੀ, ਕਿੰਨੀ ਇੰਪਲੋਇਮੈਂਟ ਸੀ, ਹੁਣ ਥੱਲੇ ਚਲੀ ਗਈ।
ਆਪਾਂ ਇਹਨਾਂ ਨਾਲ ਮਿਲ ਕੇ ਵਿਕਸਿਤ ਅੰਮ੍ਰਿਤਸਰ, ਅੰਮ੍ਰਿਤਸਰ ਦੀ ਡਿਵੈਲਪਮੈਂਟ ਲਈ ਇਕੱਠੇ ਕੰਮ ਕਰਨਾ ਤੇ ਛੇਹਰਟੇ ਨੂੰ ਵਾਪਸ ਉੱਤੇ ਪਹੁੰਚਾਉਣਾ ਜਿੱਥੇ ਹੁੰਦਾ ਸੀ।